ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਲੱਖੋਕੇ ਬਹਿਰਾਮ ਮੰਡੀ ਦੇ ਵਿੱਚ, ਦਾਣਾ ਮੰਡੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਫਿਰੋਜ਼ਪੁਰ ਦੇ ਐਮਪੀ ਦੇ ਇਲੈਕਸ਼ਨ ਹੈ, ਉਸ ਦੀ ਜਿਹੜੀ ਤਿਆਰੀਆਂ ਨੂੰ ਲੈ ਕੇ ਕਹਿ ਸਕਦੇ ਆ, ਬਿਆਸ ਨੂੰ ਲੈ ਕੇ ਇੱਕ ਬਹੁਤ ਵੱਡੀ ਜਿਹੜੀ ਵਿਸ਼ਾਲ ਰੈਲੀ ਰਾਏ ਸਿੱਖ ਸਮੂਹ ਜਥੇਬੰਦੀਆਂ ਵੱਲੋਂ ਜਿਹੜਾ ਲੱਖੋਕੇ ਬਹਿਰਾਮ ਦੇ ਵਿੱਚ ਇੱਕ ਵਿਸ਼ਾਲ ਇਕੱਠ ਫੌਜੀ ਅੰਗਰੇਜ਼ ਸਿੰਘ ਬੜਵਾਲ ਵੱਲੋਂ ਕੀਤਾ ਜਾ ਰਿਹਾ। ਅ, ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਸਾਡੇ ਨਾਲ ਜਿਹੜਾ ਚੈਨਲ ਤੋਂ ਅਸੀਂ ਸਵੇਰ ਤੋਂ ਤੁਹਾਨੂੰ ਅਸੀਂ ਵਿਖਾ ਰਹੇ ਹਾਂ। ਮੇਰੇ ਨਾਲ ਕੁਝ ਇੱਥੋਂ ਨੌਜਵਾਨ ਵੀ ਹੈਗੇ ਆ। ਅੰਦਰ ਤੁਸੀਂ ਵਿਸ਼ਾਲ ਇਕੱਠ ਵੀ ਦੇਖ ਸਕਦੇ ਹੋ, ਪ੍ਰੋਗਰਾਮ ਚੱਲ ਰਿਹਾ ਹੈਗਾ, ਲਾਈਵ ਪ੍ਰੋਗਰਾਮ ਜਿਹੜਾ ਅੱਜ ਅ, ਇੱਥੇ ਦਰਸ਼ਕਾਂ ਦੇ ਮਨੋਰੰਜਨ ਵਾਸਤੇ ਸੰਧੂ ਸਰਜੀਤ ਵੀ ਔਰ ਵੱਡੇ ਪੱਧਰ ਜਿਹੜਾ ਇਹ ਇਕੱਠ ਨੂੰ ਹੋਰ ਵਧੀਆ ਬਣਾਉਣ ਵਾਸਤੇ, ਵੱਡੇ ਪੱਧਰ ਤੇ ਜਾਣ ਵਾਸਤੇ ਸਮੂਹ ਜਿਹੜੀਆਂ ਰਾਏ ਸਿੱਖ ਜਥੇਬੰਦੀਆਂ ਉੱਥੇ ਪਹੁੰਚੀਆਂ ਹੋਈਆਂ ਵੱਡੇ ਪੱਧਰ ਤੇ। ਮੇਰੇ ਨਾਲ ਇੱਕ ਨੌਜਵਾਨ ਹੈਗੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਅ, ਬਾਈ ਜੀ, ਜਿਹੜੀ ਇੱਥੇ ਇੱਥੇ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਵੇਖੋ ਜੀ, ਮੇਰਾ ਨਾਮ ਗੁਰਜੰਟ ਸਿੰਘ ਆ। ਮੈਂ ਕਾਫੀ ਲੰਮੇ ਸਮੇਂ ਤੋਂ ਫੌਜੀ ਸਾਹਿਬ ਨਾਲ ਵਿਚਰ ਰਿਹਾ। ਜੋ ਇਹ ਵਿਸ਼ਾਲ ਇਕੱਠ ਆ, ਇੱਕ ਸਭਾ ਦੇ ਤੌਰ ਤੇ ਰਾਏ ਸਿੱਖ ਬਰਾਦਰੀ ਅਤੇ ਹੋਰ ਬਰਾਦਰੀਆਂ ਨੂੰ ਸਾਰਿਆਂ ਨੂੰ ਇਕੱਠਾ ਕਰਕੇ ਇੱਕ ਮੰਚ ਤਿਆਰ ਕੀਤਾ। ਇਸ ਮੰਚ ਦਾ ਮੁੱਖ ਵਿਸ਼ਾ ਹੈ ਜੋ ਦੋ ਹਜ਼ਾਰ ਸੱਤ ਵਾਲੀਆਂ ਜ਼ਮੀਨਾਂ, ਰਾਏ ਸਿੱਖਾਂ ਦੀਆਂ ਕੋਈ ਮੰਗਾਂ ਨੇ, ਉਹਨਾਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ। ਫੌਜੀ ਅੰਗਰੇਜ਼ ਸਿੰਘ ਵਾਰਵਲ ਜੀ ਇੱਕ ਸਮਾਜ ਸੇਵੀ ਹੋਣ ਦੇ ਨਾਲ ਨਾਲ ਉਹ ਆਮ ਪਾਰਟੀ ਦੇ ਇੱਕ ਮੁੱਖ ਚਿਹਰੇ ਵਜੋਂ ਉੱਭਰ ਰਹੇ ਨੇ। ਉਹਨਾਂ ਦੇ ਇੱਕ ਸੱਦੇ ਦੇ ਅੱਜ ਤੁਸੀਂ ਵੇਖਿਆ ਕਿ ਇੱਕ ਸੱਦੇ ਦੇ ਪੱਚੀ ਤੋਂ ਤੀਹ ਹਜ਼ਾਰ ਬੰਦੇ ਦਾ ਇਕੱਠ ਹੋਇਆ। ਇਹ ਇਕੱਠ ਸਿਰਫ ਇੱਥੋਂ ਨਹੀਂ, ਉਹਨਾਂ ਨੂੰ ਪਿਆਰ ਕਰਨ ਵਾਲੇ ਦੂਰੋਂ ਦੂਰੋਂ ਆਏ ਨੇ, ਜਿਵੇਂ ਕਿ ਗੁਰਦਾਸਪੁਰ ਤੋਂ ਆਏ ਨੇ ਲੋਕ, ਅਬੋਹਰ ਤੋਂ ਆਏ ਨੇ। ਸਾਡੇ ਜਿੰਨੇ ਨੌ ਵਿਧਾਨ ਸਭਾ ਹਲਕੇ ਨੇ, ਉਹਨਾਂ ਦੇ ਵਿੱਚੋਂ ਸਾਰੇ ਨੌਜਵਾਨ ਵੱਧ ਚੜ੍ਹ ਕੇ ਆਏ ਨੇ, ਸਿਰਫ ਇਹਨਾਂ ਦਾ ਸਾਥ ਦੇਣ ਆਏ ਨੇ। ਇਹਨਾਂ ਦਾ ਸਾਥ ਇਸ ਲਈ ਦੇਣ ਆਏ ਆ ਕਿਉਂਕਿ ਇਹ ਇੱਕ ਬਹੁਤ ਵਧੀਆ ਸੁਭਾਅ ਦੇ ਬੰਦੇ ਨੇ, ਜਿਨ੍ਹਾਂ ਪਿੱਛੇ ਜਿਹੇ ਜਿਵੇਂ ਹੜ੍ਹ ਆਏ, ਲੋਕਾਂ ਦੀ ਮਦਦ ਕੀਤੀ, ਹੜ੍ਹ ਪੀੜਤਾਂ ਨੂੰ ਚਾਰਾ ਖਾਣਾ ਮੁਹੱਈਆ ਕਰਾਇਆ ਅਤੇ ਹਰ ਪੱਖੋਂ ਉਹਨਾਂ ਦੀ ਮਦਦ ਕੀਤੀ। ਅਸੀਂ ਸਿਰਫ ਇਹ ਵਿਸ਼ਾ- ਵਿਸ਼ਾਲ ਮੰਚ ਦਾ ਇਹੀ ਮਹੱਤਵ ਹੈ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਨੂੰ ਆਮ ਪਾਰਟੀ ਲੋਕ ਸਭਾ ਦੀ ਟਿਕਟ ਦੇਵੇ, ਤਾਂ ਜੋ ਲੋਕ ਅੱਜ ਆਏ ਨੇ ਇਹਨਾਂ ਦਾ ਸਾਥ ਦੇ ਕੇ, ਇਹਨਾਂ ਨੂੰ ਜਿਤਾ ਕੇ ਜੋ ਸਾਡੇ ਕੰਮ ਰੁਕੇ ਨੇ, ਇਹਨਾਂ ਨੂੰ ਪਾਰਲੀਮੈਂਟ ਦਿੱਲੀ ਭੇਜ ਕੇ ਜੋ ਸਾਡੀਆਂ ਮੰਗਾਂ ਨੇ ਉਹ ਸਰਕਾਰ ਕੋਲੋਂ ਪੂਰੀਆਂ ਕਰਵਾ ਕਰਵਾਈਆਂ ਜਾ ਸਕਣ।
ਅ, ਜਿਸ ਤਰ੍ਹਾਂ ਸ਼ੇਰ ਸਿੰਘ ਘੁਬਾਇਆ ਇੱਥੋਂ ਮੈਂਬਰ ਆਫ ਪਾਰਲੀਮੈਂਟ ਰਹੇ ਆ, ਇਹ ਸਮੁੱਚੀ ਰਾਏ ਸਿੱਖ ਬਰਾਦਰੀ ਵੱਲੋਂ ਉਹਨਾਂ ਨੇ ਵੱਡੇ ਪੱਧਰ ਤੇ ਨੁਮਾਇੰਦਗੀ ਕੀਤੀ ਹੈ ਇਸ ਹਲਕੇ ਦੀ, ਕਹਿ ਸਕਦੇ ਫਿਰੋਜ਼ਪੁਰ ਦੀ ਆਪਾਂ ਕਹਿ ਸਕਦੇ ਹਾਂ। ਲੇਕਿਨ ਹੁਣ ਕੀ ਅ, ਤੁਸੀਂ ਕੀ ਸਮਝਦੇ ਹੋ ਵੀ ਜਿਹੜਾ ਅ, ਫੌਜੀ ਅੰਗਰੇਜ਼ ਸਿੰਘ ਬੜਵਾਲ ਆ, ਉਹ ਚੀਜ਼ ਨੂੰ ਚੈਲੰਜ ਨੂੰ ਐਕਸਪੈਕਟ ਕਰ ਪਾਉਣਗੇ ਜਾਂ ਸਮੁੱਚਾ ਜਿਹੜਾ ਭਾਈਚਾਰਾ ਜ਼ਰੂਰ ਸਾਥ ਦੇਊਗਾ ਅੰਗਰੇਜ਼ ਅ, ਅ, ਫੌਜੀ ਅੰਗਰੇਜ਼ ਸਿੰਘ ਬੜਵਾਲ ਦਾ ਜੀ?
ਵੇਖੋ ਜੀ, ਸਾਰਿਆਂ ਨੂੰ ਪਤਾ, ਜਿਵੇਂ ਸ਼ੇਰ ਸਿੰਘ ਘੁਬਾਇਆ ਜੀ ਦੋ ਵਾਰ ਇੱਥੋਂ ਐਮਪੀ ਰਹੇ ਨੇ, ਉਹਨਾਂ ਇਸ ਏਰੀਏ ਦਾ ਇੱਕ ਮਾੜਾ ਜਿਹਾ ਵੀ ਕੰਮ ਨਹੀਂ ਕੀਤਾ। ਸਾਰਾ ਕੰਮ ਜੋ ਅਸੀਂ ਦਸ ਸਾਲ ਉਹਨਾਂ ਦੇ ਬੰਨ ਕਰਕੇ ਅਸੀਂ ਪਿੱਛੇ ਚਲੇ ਗਏ ਹਾਂ। ਫਿਰ ਸੁਖਬੀਰ ਬਾਦਲ ਜੀ ਆਏ, ਸਾਡੇ ਲੋਕ ਸਭਾ ਫਿਰੋਜ਼ਪੁਰ ਨੂੰ ਅੱਜ ਤੱਕ ਕੋਈ ਸਖਤ ਵਧੀਆ ਲੋਕਾਂ ਦਾ ਕੰਮ ਕਰਨ ਵਾਲਾ ਕੋਈ ਸਾਨੂੰ ਐਮਪੀ ਨਹੀਂ ਮਿਲਿਆ। ਸਾਡੀ ਇਹੀ ਮੰਗ ਹੈ, ਹੁਣ ਜੋ ਘੁਬਾਇਆ ਸਾਹਿਬ ਹੈ, ਉਹ ਜਿਵੇਂ ਇੱਕ ਕ- ਚੱਲੇ ਕਾਰਤੂਸ ਨੇ, ਕਦੀ ਉਸ ਪਾਰਟੀ 'ਚ ਕਦੀ ਉਸ ਪਾਰਟੀ 'ਚ। ਸਾਡਾ ਇਹੀ ਸਾਡੀ ਮੰਗ ਹੈ, ਹੁਣ ਜਿਵੇਂ ਪੜ੍ਹੇ ਲਿਖੇ ਨੌਜਵਾਨ ਨੇ, ਇਹਨਾਂ ਜਿਵੇਂ ਫੌਜ ਦੇ ਸਰਵਿਸ ਕੀਤੀ, ਕੈਪਟਨ ਹੈ, ਸਾਡੀ ਇਹੋ ਮੰਗ ਹੈ ਪੜ੍ਹੇ ਲਿਖੇ ਇੱਕ ਇਮਾਨਦਾਰ ਫੌਜੀ ਬੰਦੇ ਨੂੰ ਟਿਕਟ ਦੇ ਕੇ ਇਸ ਹਲਕੇ ਦੀ ਨੁਮਾਇੰਦਗੀ ਦਿੱਤੀ ਜਾਵੇ।
ਧੰਨਵਾਦ ਬਾਈ ਜੀ।
ਧੰਨਵਾਦ ਜੀ।
ਮੇਰੇ ਨਾਲ ਇੱਕ ਹੋਰ ਨੌਜਵਾਨ ਬਾਈ ਮੌਜੂਦ ਨੇ ਜਿਹੜੇ ਕਿ ਇੱਥੇ ਰੈਲੀ ਦੇ ਵਿੱਚ ਖਾਸ ਤੌਰ ਤੇ ਪਹੁੰਚੇ ਨੇ। ਬਾਈ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਸੁਖਦੇਵ ਸਿੰਘ ਵੜਵਾਲ ਹੈ ਜੀ।
ਇਹ ਕਿਹੜੀ ਜਗ੍ਹਾ ਤੋਂ ਜੀ?
ਮਮਦੋਟ ਤੋਂ ਜੀ।
ਅੱਛਾ ਜੀ, ਅੱਜ ਜਿਹੜਾ ਤੁਸੀਂ ਇਹ ਵਿਸ਼ਾਲ ਜਿਹੜਾ ਇਕੱਠ ਹੋਇਆ ਰਾਏ ਸਿੱਖ ਬਰਾਦਰੀ ਵੱਲੋਂ, ਕੀ ਕਹਿਣਾ ਚਾਹੋਗੇ?
ਮੈਂ ਇਸ ਲਈ ਕਹਿਣਾ ਚਾਹੁੰਦਾ ਹਾਂ ਕਿ ਜੋ ਰਾਏ ਸਿੱਖ ਬਰਾਦਰੀ ਹੈ ਉਹ ਬਹੁਤ ਜ਼ਿਆਦਾ ਪਛੜੀ ਹੋਈ ਹੈ ਕਿ ਇੱਕ ਬਾਰਡਰ ਪੱਟੀ ਤੇ ਵਸੀ ਹੋਈ ਹੈ, ਜੋ ਕਿ ਭਾਰਤ ਸਰਕਾਰ ਨੇ ਸਾਡੇ ਨਾਲ ਬਹੁਤ ਵੱਡੇ ਵਿਤਕਰੇ ਕੀਤੇ ਨੇ, ਜਿਵੇਂ ਕਿ ਉਹਨਾਂ ਦੀ ਮਾਲਕੀ ਜ਼ਮੀਨਾਂ ਨੂੰ ਦੋ ਹਜ਼ਾਰ ਸੱਤ ਵਿੱਚ ਤੋੜ ਦਿੱਤਾ ਗਿਆ, ਉਹਨਾਂ ਨੂੰ ਜੋ ਐਸੀ ਭਾਈਚਾਰਾ ਦੇ ਕੇ ਉਹਨਾਂ ਨੂੰ ਸ਼ਾਂਤ ਕੀਤਾ ਗਿਆ, ਜਦ ਕਿ ਉਹਨਾਂ ਦਾ ਐਸਟੀ ਬਣਦਾ ਹੈ।
ਹਾਂ ਹਾਂ ਹਾਂ
ਜੇਕਰ ਉਹਨਾਂ ਨੂੰ ਐਸਟੀ ਅਧਿਕਾਰ ਮਿਲ ਜਾਂਦਾ ਹੈ ਤਾਂ ਰਾਏ ਸਿੱਖ ਬਰਾਦਰੀ ਦਾ ਜਿਹੜਾ ਜੀਵਨ ਪੱਧਰ ਉੱਚਾ ਹੋ ਸਕਦਾ, ਕਿਉਂਕਿ ਇਹ ਲੋਕ ਵੱਡੇ ਹੋ ਅਫਸਰ ਅਹੁਦਿਆਂ ਤੇ ਪਹੁੰਚ ਸਕਦੇ ਨੇ ਤੇ ਸਮਾਜ ਦੇ ਵਿਕਾਸ ਦੇ ਲਈ ਆਪਣਾ ਯੋਗਦਾਨ ਪਾ ਸਕਦੇ ਨੇ।
ਮੈਂ ਅੱਗੇ ਵੀ ਇੱਥੇ ਸਵਾਲ ਪੁੱਛਿਆ ਦੋ ਤਿੰਨ ਵੀਰਾਂ ਨੂੰ ਕਿ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਮੌਜੂਦਾ ਇੱਥੋਂ ਦੇ ਹੈਗੇ ਐਮਪੀ ਹੈਗੇ ਆ, ਮੈਂਬਰ ਆਫ ਪਾਰਲੀਮੈਂਟ ਹੈਗੇ, ਸ਼ੇਰ ਸਿੰਘ ਘੁਬਾਇਆ ਨੇ ਬੜੀ ਬੜੀ ਵੱਡੇ ਪੱਧਰ ਤੇ ਨੁਮਾਇੰਦਗੀ ਕੀਤੀ ਹੈ ਰਾਏ ਸਿੱਖ ਬਰਾਦਰੀ ਦੀ, ਇਸ ਹਲਕੇ ਦੀ ਕਹਿ ਸਕਦੇ ਜਾਂ ਬਰਾਦਰੀ ਦੀ ਕਹਿ ਸਕਦੇ। ਹੁਣ ਫੌਜੀ ਅੰਗਰੇਜ਼ ਸਿੰਘ ਬਰਵਾਲ ਜੀ ਜਿਸ ਤਰ੍ਹਾਂ ਉੱਭਰ ਰਹੇ ਆ ਤੇ ਜਾਂ ਰਾਏ ਸਿੱਖ ਬਰਾਦਰੀ ਵੱਲੋਂ ਵੱਡੇ ਪੱਧਰ ਤੇ ਜਿਹੜਾ ਹੁੰਗਾਰਾ ਮਿਲ ਰਿਹਾ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਹਾਂ, ਮੈਂ ਇਹਦੇ ਵਿੱਚ ਕਹਿਣਾ ਚਾਹੁੰਦਾ ਹਾਂ ਕਿ ਜੋ ਸਾਡੀ ਬਰਾਦਰੀ ਰਾਏ ਸਿੱਖ ਬਰਾਦਰੀ ਬਾਰਡਰ ਦੀ ਪੱਟੀ ਹੈ, ਇਹਨਾਂ ਨੂੰ ਹਮੇਸ਼ਾ ਅਣਗੌਲਿਆ ਗਿਆ ਹੈ, ਚਾਹੇ ਬਾਦਲ ਸਰਕਾਰ ਹੈ ਚਾਹੇ ਕਾਂਗਰਸ।
ਹਾਂ ਹੂੰ
ਜੇਕਰ ਆਪਣੀ ਟਿਕਟ ਦੀ ਦਾਅਵੇਦਾਰੀ ਰੱਖਣ ਦੇ ਲਈ ਅਕਾਲੀ ਸਰਕਾਰ ਨੇ ਸਾਡੇ ਜੋ ਸ਼ੇਰ ਸਿੰਘ ਘੁਬਾਇਆ ਜੀ ਨੂੰ ਐਮਪੀ ਬਣਾਇਆ ਸੀ, ਪਰ ਉਹ ਇੰਨੇ ਜ਼ਿਆਦਾ ਪੜ੍ਹੇ ਲਿਖੇ ਨਹੀਂ ਸੀ, ਉਹ ਅਨਪੜ੍ਹ ਸੀ।
ਹਾਂ ਹਾਂ ਬਿਲਕੁਲ ਜੀ, ਬਿਲਕੁਲ, ਹਾਂ ਬਿਲਕੁਲ ਜੀ,
ਕਿਉਂਕਿ ਕੀ ਹੋਇਆ, ਦੋ ਹਜ਼ਾਰ ਸੱਤ ਦੇ ਵਿੱਚ ਉਹ ਐਮਪੀ ਸੀ, ਜਦ ਕਿ ਦੋ ਹਜ਼ਾਰ ਸੱਤ ਦੇ ਵਿੱਚ ਜ਼ਮੀਨਾਂ ਨੂੰ ਤੋੜਿਆ ਗਿਆ ਤੇ ਉਹਨਾਂ ਨੂੰ ਆਵਾਜ਼ ਚੁੱਕਣੀ ਚਾਹੀਦੀ ਸੀ ਕਿ ਸਾਡੀਆਂ ਜ਼ਮੀਨਾਂ ਦੇ ਸਾਥੋਂ ਹੱਕ ਨਾ ਖੋਏ ਜਾਣ, ਪਰ ਮੈਂ ਸਮਝਦਾ ਉਹ ਅੰਗੂਠਾ ਛਾਪ ਹੀ, ਉਹਨੂੰ ਦੀ ਸੋਚ ਹੀ ਹੈ ਨਹੀਂ, ਕਿਉਂਕਿ ਇਹੋ ਜਿਹੇ ਲੋਕਾਂ ਨੂੰ ਸਾਨੂੰ ਐਮਪੀ ਨਹੀਂ ਬਣਾਉਣਾ ਚਾਹੀਦਾ।
ਹਾਂ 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 ਹਾਂ
ਅੰਗਰੇਜ਼ ਸਿੰਘ ਵੜਵਾਲ ਜੋ ਕਿ ਇੱਕ ਬਹੁਤ ਹੀ ਉੱਚੀ ਸੋਚ ਰੱਖਣ ਵਾਲਾ ਆਰਮੀ ਚੋਂ ਰਿਟਾਇਰਡ ਕੈਪਟਨ ਹੈ ਔਰ ਉਹ ਪੜ੍ਹਿਆ ਲਿਖਿਆ ਹੋਣ ਦੇ ਕਾਰਨ ਲੋਕਾਂ ਦਾ ਦੁੱਖ ਦਰਦ ਦਾ ਸਾਂਝਾ ਹੈ, ਇਸ ਕਰਕੇ ਪੜ੍ਹੇ ਲਿਖੇ ਲੋਕ ਆਦਮੀ ਨੂੰ ਹੀ ਸਾਨੂੰ ਐਮਪੀ ਬਣਾਉਣਾ ਚਾਹੀਦਾ। ਇਸ ਕਰਕੇ ਮੈਂ ਸਮਝਦਾ ਹਾਂ ਕਿ ਜੋ ਅੰਗਰੇਜ਼ ਸਿੰਘ ਹੈ ਇਸ ਤੋਂ ਕੋਈ ਯੋਗ ਵਿਅਕਤੀ ਨਹੀਂ ਹੋ ਸਕਦਾ। ਸੋ ਸਮੁੱਚੀ ਰਾਏ ਸਿੱਖ ਬਰਾਦਰੀ ਨੂੰ ਚਾਹੀਦਾ ਹੈ ਕਿ ਉਹ ਅੰਗਰੇਜ਼ ਸਿੰਘ ਦਾ ਸਾਥ ਦੇਣ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਐਮਪੀ ਦੀ ਟਿਕਟ ਜਿਤਾ ਕੇ ਦਿੱਲੀ ਦੇ ਵਿੱਚ ਭੇਜਿਆ ਜਾਵੇ, ਤਾਂ ਜੋ ਸਾਡੇ ਬਾਰਡਰ ਪੱਟੀ ਦੇ ਜਿੰਨੇ ਵੀ ਕੰਮ ਰੁਕੇ ਹੋਏ ਹਨ ਉਹਨਾਂ ਦੇ ਮੁੱਦਿਆਂ ਨੂੰ ਉਹ ਚੁੱਕ ਸਕੇ ਜੀ।
ਜਿਸ ਤਰ੍ਹਾਂ ਇੱਥੇ ਵਿਸ਼ਾਲ ਅੱਜ ਇਕੱਠ ਹੋਇਆ ਆਪਣੇ ਸਮੁੱਚੇ ਭਾਈਚਾਰੇ ਵੱਲੋਂ, ਹੋਰ ਵੀ ਜਥੇਬੰਦੀਆਂ ਵੱਲੋਂ, ਕੀ ਇਸ ਤਰ੍ਹਾਂ ਦੇ ਹੋਰ ਵੀ ਪ੍ਰੋਗਰਾਮ ਲਿਖੇ ਜਾਣਗੇ ਕਿ ਜਾਂ ਕਿ- ਕੀ ਕਹਿੰਦੇ ਹੋ ਤੁਸੀਂ ਇਸ ਬਾਰੇ?
ਹਾਂਜੀ, ਬਿਲਕੁਲ, ਬਹੁਤ ਜੋ ਅੱਜ ਲੱਖੋ ਕੇ ਬਹਿਰਾਮ ਦਾਣਾ ਮੰਡੀ ਦੇ ਵਿੱਚ ਇੱਕ ਬਹੁਤ ਵੱਡਾ ਵਿਸ਼ਾਲ ਇਕੱਠ ਹੋਇਆ ਹੈ, ਇਸੇ ਤਰ੍ਹਾਂ ਹੀ ਅਸੀਂ ਰਾਏ ਸਿੱਖ ਬਰਾਦਰੀ ਦੇ ਨਾਲ ਸੰਬੰਧਿਤ ਫੌਜੀ ਅੰਗਰੇਜ਼ ਸਿੰਘ ਦੀ ਅਗਵਾਈ ਵਿੱਚ ਔਰ ਉਹਨਾਂ ਨੂੰ ਟਿਕਟ ਦਿਵਾਉਣ ਦੇ ਵਿੱਚ ਅਸੀਂ ਜਗ੍ਹਾ ਜਗ੍ਹਾ ਤੇ ਇਹੋ ਜਿਹੇ ਸੈਮੀਨਾਰ, ਰੈਲੀਆਂ ਕਰਦੇ ਰਹਾਂਗੇ ਜੀ।
ਬਾਈ ਧੰਨਵਾਦ, thank you ਜੀ।
ਧੰਨਵਾਦ ਜੀ।
ਅ, ਬਾਈ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਅ, ਗੁਲਜ਼ਾਰ ਸਿੰਘ ਹੈ ਜੀ।
ਕਿਹੜੀ ਜਗ੍ਹਾ ਜੀ?
ਮੈਂ ਪਿੰਡ ਸੁਲਤਾਨ ਵਾਲਾ ਜੀ।
ਅੱਛਾ।
ਫਿਰੋਜ਼ਪੁਰ ਡਿਸਟ੍ਰਿਕਟ ਤੋਂ।
ਠੀਕ ਹੈ, ਠੀਕ ਹੈ ਜੀ।
ਅੱਗੇ ਰਾਏ ਸਿੰਘ ਬਰਾਦਰੀ ਦੇ ਨਾਲ ਵੀ ਸਰਕਾਰਾਂ ਤਾਂ ਕਈ ਆਈਆਂ ਤੇ ਕਈਆਂ ਨੇ ਉਹਨਾਂ ਕਿਸ ਪਾਰਟੀ ਵੱਲੋਂ ਦੇ ਵੀ ਉਹ ਲੋੜ ਹੈ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਹੂੰ ਹੂੰ
ਇਹ ਇੱਕ ਰੈਲੀ ਹੋਈ ਇਸ ਸਮੁੱਚੇ ਸਮੂਹ ਦੀ, ਜਿਹਦੇ ਵਿੱਚ ਸਾਨੂੰ ਵੀ ਮੈਸੇਜ ਮਿਲਿਆ, ਅਸੀਂ ਵੀ ਇਸ ਰੈਲੀ ਵਿੱਚ ਆਏ।
ਹਾਂ ਹੂੰ ਬੜੀ ਵੱਡੀ ਤਿਆਰੀ ਕੀਤੀ ਗਈ ਹੈ ਅੰਗਰੇਜ਼।
ਬੜੀ ਵੱਡੀ ਤਿਆਰੀ ਵਿੱਚ ਆਏ, ਬੜੀ ਦੂਰੋਂ ਆਏ।
ਹਾਂ ਹਾਂ, ਤਿਆਰੀ 'ਚ ਹੈ। ਹਾਂ, ਤੇ ਫੌਜੀ ਸਾਹਿਬ ਨੇ ਬੜੀ ਵੱਡੀ ਤਿਆਰੀ ਕੀਤੀ ਸੀ।
ਇਸ ਵਿੱਚ ਬੋਡੀ ਫੌਜੀ ਸਾਹਿਬ ਨੇ ਬੜੀ ਮਿਹਨਤ ਕੀਤੀ, ਬੜੇ ਵੱਡੀ ਬਾਅਦ ਚ ਉਹਨਾਂ ਨੇ ਗੱਲ ਵੀ ਕੀਤੀ।
ਹਾਂ ਹਾਂ
ਅਸੀਂ ਇਹਦੇ ਚ ਪਾਰਟੀ ਨਾ ਕੋਈ ਅਸੀਂ ਆਮ ਪਾਰਟੀ ਦਾ ਮੁੱਦਾ ਲੈਂਦੇ, ਨਾ ਕਿਸੇ ਚੀਜ਼ ਦਾ ਨਹੀਂ ਲੈਂਦੇ, ਵੀ ਜਿਹੜੇ ਸਾਡੇ ਹੱਕ ਖੋਏ ਹੋਏ ਬਰਾਦਰੀ ਦੇ, ਜ਼ਮੀਨਾਂ ਸੱਤ ਵਿੱਚ ਪੱਕੀਆਂ ਕਰਕੇ ਅੱਜ ਇੰਤਕਾਲ ਵੀ ਤੋੜ ਤੇ ਖੋਹ ਕੇ, ਤੇ ਉਹ ਵੋਟਾਂ ਦੇ ਲੈਣ ਦੇ ਲੋਕ ਹੱਕਦਾਰ ਕਿਵੇਂ ਨੇ?
ਹੂੰ ਬਰਾਦਰੀ ਦੇ। ਹੂੰ ਹੂੰ
ਸਾਨੂੰ ਕਿਸੇ ਪਾਰਟੀ ਨਾਲ ਮਤਲਬ ਨਹੀਂ, ਸਾਨੂੰ ਤਾਂ ਹੈਗਾ ਰੋਟੀ ਰੋਜੀ ਦਾ, ਵੀ ਸਾਡੇ ਬੱਚਿਆਂ ਦੇ ਸਕੂਲ ਭਵਿੱਖ ਤੇ ਚੀਜ਼ਾਂ ਕਹਿੰਦੀਆਂ ਜਿਹੜੇ ਕਿ ਸਾਨੂੰ ਡੋਬੇ ਹੜ੍ਹ ਵਿੱਚ ਪੁੱਛਣ।
ਹੂੰ ਹੂੰ ਹੂੰ
ਸਾਡੀ ਤਾਂ ਅਜੇ ਤੱਕ ਹੜ੍ਹ ਆਏ ਨੇ ਸਾਡੇ ਪਿੰਡ ਵਿੱਚ, ਦੇਖੋ ਜਾ ਕੇ, ਅਜੇ ਸਾਨੂੰ ਕਈ ਲੋਕ ਸਾਡੇ ਲਿਸਟ ਮੈਂ ਦਿਖ- ਦਿਖਾ ਸਕਦਾ ਵੀ ਮੇਰੇ ਕੋਲ ਇੰਨੇ ਲਿਸਟ ਜਿਨ੍ਹਾਂ ਨੂੰ ਖਰਾਬਾ ਮੁਆਵਜ਼ਾ ਵੀ ਨਹੀਂ ਮਿਲਿਆ।
ਹੂੰ ਹੂੰ ਹੂੰ
ਠੀਕ ਹੈ, ਮਾਨ ਸਰਕਾਰ ਚੰਗੀ ਹੋਵੇਗੀ, ਪਰ ਸਾਡੇ ਵਾਸਤੇ ਨਹੀਂ ਹੈਗੀ, ਰਾਏ ਸਿੰਘ ਬਰਾਦਰੀ ਵਾਸਤੇ ਨਹੀਂ ਹੈਗੀ।
ਹਾਂ ਰਾਏ ਸਿੰਘ ਬਰਾਦਰੀ ਵਾਸਤੇ।
ਸਾਡੇ ਨਾਲ ਸਮੁੱਚੇ ਹੱਕ ਖੋਹ ਲਏ ਨੇ, ਸਾਡੀ ਜ਼ਮੀਨ ਇੰਤਕਾਲ ਤੋੜ ਦਿੱਤੀ, ਵਿੱਚ ਸਾਡੀਆਂ ਮੋਟਰਾਂ ਲੱਗੀਆਂ ਹੋਈਆਂ, ਇੰਤਕਾਲ ਹੋਏ, ਕਰਜ਼ੇ ਲੈ ਅ, ਲੱਖਾਂ ਰੁਪਈਏ ਦਿੱਤੇ ਉਹਨਾਂ ਨੂੰ ਤਾਰੇ, ਅਸੀਂ ਬੂਟੇ ਪੱਟੇ ਚੱਲ ਬਣਾਏ, ਜ਼ਮੀਨ ਬਣਾਈ, ਲਗਾਨ ਵੀ ਦੇ ਕੇ ਪਟਵਾਰੀਆਂ ਨੂੰ ਪਹਿਲਾਂ ਸਰਕਾਰਾਂ ਨੂੰ ਦਿੰਦੇ ਰਹੇ, ਫਿਰ ਸਰਕਾਰ ਤੋਂ ਪੱਕੀ ਜ਼ਮੀਨ ਕਰਵਾਈ, ਜੋ ਕਿ ਬਾਦਲ ਸਰਕਾਰ ਨੇ ਸੱਤ ਛੇ ਸੱਤ ਵਿੱਚ ਸਾਡੀ ਜ਼ਮੀਨ ਕੀਤੀ ਸੀ।
ਹਾਂ ਹੂੰ
ਉਸ ਤੋਂ ਪਹਿਲਾਂ ਵੀ ਅਸੀਂ ਲਗਾਨ ਦਿੰਦੇ ਆ ਰਹੇ ਹਾਂ, ਸਾਡੇ ਵੱਡੇ ਵੀ।
ਦੋ ਹਜ਼ਾਰ ਛੇ ਸੱਤ ਵਿੱਚ। ਹੂੰ ਹੂੰ
ਗਰੀਬੀ ਨੇ ਸਾਨੂੰ ਪਹਿਲਾਂ ਥੱਲੇ ਧੱਕਿਆ ਹੋਇਆ, ਜਿਹਦੇ ਨਾਲ ਜ਼ਮੀਨ ਅਸੀਂ ਖਰੀਦ ਨਹੀਂ ਸਕੇ, ਫਿਰ ਸਰਕਾਰੀ ਜ਼ਮੀਨ ਲਈ ਅੱਜ ਉਹ ਵੀ ਤੋੜ ਕੇ, ਉਹ ਵੀ ਕੰਗਾਲ ਕਰਕੇ, ਇੱਕ ਹੜ੍ਹ ਨੇ ਕੰਗਾਲ ਕਰ ਦਿੱਤਾ, ਇੱਕ ਇਹਨੇ।
ਕਿੰਨੀ ਕੁ ਅ, ਸਮੁੱਚੇ ਰੂਪ ਚ ਜ਼ਮੀਨ ਕਿੰਨੀ ਕੁ ਸੀ ਜਿਹੜੀ ਅ, ਜਿਹੜੀ ਅ, ਤੋੜੀ ਗਈ ਜ਼ਮੀਨ?
ਸਾਡੇ 'ਚ ਮੇਰੀ ਆਪਣੀ ਜ਼ਮੀਨ ਜਿਹੜੀ ਏ, ਮੇਰੀ ਆਪਣੀ ਗਿਆਰਾਂ ਬਾਰਾਂ ਕਿੱਲੇ ਜ਼ਮੀਨ ਸਾਡੀ ਟੋਟਲ।
ਬਰਾਦ- ਬਰਾਦਰੀ ਦੀ ਕਿੰਨੀ ਸੀ?
ਬਰਾਦਰੀ ਬਰਾਦਰੀ ਤੇ ਸਾਡੀ ਬਹੁਤ ਪਿੰਡ ਨੇ, ਪਿੰਡ ਪਏ ਨੇ, ਦੋ ਤਿੰਨ ਪਿੰਡ ਨੇ, ਹਜ਼ਾਰਾਂ ਕਿੱਲੇ, ਜਾਮਾ, ਮੇਗਾ, ਬਾਲੇ ਵਾਲਾ, ਕਾਮਲ ਵਾਲਾ, ਕਈ ਪਿੰਡਾਂ ਦੀ ਪਿੰਡ, ਜਿਹਦੇ ਵਿੱਚ ਅਸੀਂ ਬਰਾਦਰੀ ਵੀ ਕਹਿ ਸਕਦੇ ਹਾਂ, ਹੋਰ ਵੀ ਕੌਮਾਂ ਵੀ ਸਾਡੇ ਵਿੱਚ ਆਉਂਦੀਆਂ ਨੇ।
ਅੱਛਾ, ਹਾਂ ਹਾਂਜੀ, ਗਿਆਰਾਂ ਕਿੱਲੇ, ਗਿਆਰਾਂ। ਹਾਂ ਹੂੰ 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 ਹੂੰ
ਉਹ ਜ਼ਮੀਨ ਨੂੰ ਕਿਸੇ ਨੇ ਅੱਜ ਕੱਚਾ ਕਰ ਦਿੱਤਾ।
ਠੀਕ ਹੈ ਬਾਈ, ਧੰਨਵਾਦ ਜੀ।
ਧੰਨਵਾਦ ਜੀ। ਜੇ ਸਾਡੀ ਕੋਈ ਆਵਾਜ਼ ਸੁਣ ਲਵੇ, ਅਸੀਂ ਵੋਟ ਪਾਉਣ ਦੇ ਉਹਦੇ ਜ਼ਰੂਰ ਹੱਕਦਾਰ ਹਾਂ, ਤੇ ਜੇ ਕੋਈ ਨਾ ਸੁਣੇ ਤੇ ਫਿਰ ਰੋ- ਅ, ਰੋਲੇ ਵਿੱਚ ਤਾਂ ਹੈਗੇ ਹੀ ਆ।
ਹਾਂ, ਠੀਕ ਹੈ, ਠੀਕ ਹੈ ਬਾਈ, ਧੰਨਵਾਦ ਜੀ।
ਚਰਨਜੀਤ ਸਿੰਘ ਬੂਕ ਜੀ।
ਕਿਹੜੀ ਜਗ੍ਹਾ ਤੋਂ ਜੀ?
ਜੀ, ਮਮਦੋਟ ਤੋਂ ਹੀ ਜੀ।
ਅ, ਅੱਜ ਇੱਥੇ ਤੁਸੀਂ ਪਹੁੰਚੇ ਹੋ, ਅ, ਕੀ ਕਹਿਣਾ ਚਾਹੋਗੇ ਜੀ?
ਅੱਜ ਜੀ ਇੱਕ ਫੌਜੀ ਸ- ਅ, ਅੰਗਰੇਜ਼ ਸਿੰਘ ਬਰਵਾਲ ਵੱਲੋਂ ਵਿਸ਼ਾਲ ਏਕਤਾ ਸਭਾ ਰੱਖੀ ਗਈ ਸੀ, ਜਿਹਦੇ ਵਿੱਚ ਅਸੀਂ ਰਾਏ ਸਿੱਖ ਬਰਾਦਰੀ ਦੇ ਜੋ ਬਣਦੇ ਹੱਕ ਸਰਕਾਰਾਂ ਨੇ ਖੋਹੇ ਆ, ਉਹਨਾਂ ਦੇ ਉੱਤੇ ਵਿਚਾਰ ਚਰਚਾ ਕੀਤੀ ਸੀ ਜੀ।
ਹੂੰ ਹੂੰ ਠੀਕ ਹੈ।
ਅ, ਜਿਸ ਤਰ੍ਹਾਂ ਅ, ਫੌਜੀ ਅੰਗਰੇਜ਼ ਸਿੰਘ ਵੜਵਾਲ ਜੀ ਹੈਗੇ ਆ, ਅੱਜ ਅਸੀਂ ਦੇਖਿਆ ਇਸ ਤੋਂ ਪਹਿਲਾਂ ਵੀ ਇਹਨਾਂ ਭਰਮੀਆਂ ਮੀਟਿੰਗਾਂ ਕੀਤੀਆਂ ਨੇ, ਅੱਜ ਇਕੱਠ ਵੀ ਕੀਤਾ, ਭਰਮਾ ਕੀਤਾ। ਲੋਕਾਂ ਦਾ ਬਹੁਤ ਵੱਡਾ ਇੱਕ ਕਹਿ ਲਓ ਵੀ ਭਰੋਸਾ ਵੀ ਹੈਗਾ ਅੰਗਰੇਜ਼ ਸਿੰਘ ਵੜਵਾਲ ਜੀ ਵੱਲੇ। ਦੂਸਰੇ ਜਦੋਂ ਅ, ਦੂਸਰੇ ਹੈਗੇ ਆ, ਸਰਕਾਰਾਂ ਹੈਗੀਆਂ ਨੇ, ਕੋਈ ਅਫਸਰ ਹੈਗੇ ਆ ਜਾਂ ਐਮਐਲਏ ਹੈਗੇ, ਉਹਨਾਂ ਤੋਂ ਉਮੀਦ ਨਹੀਂ, ਫੌਜੀ ਅੰਗਰੇਜ਼ ਸਿੰਘ ਵੜਵਾਲ ਤੋਂ ਕਿਉਂ ਜੀ?
ਦੇਖੋ ਜੀ, ਇਹ ਇੱਕ ਸ਼ਾਨਦਾਰ ਸਮੁੱਚੇ ਆਮ ਆਦਮੀ ਪਾਰਟੀ ਦੇ ਵਰਕਰ ਵੀ ਨੇ ਔਰ ਸਮੁੱਚੀ ਰਾਏ ਸਿੱਖ ਬਰਾਦਰੀ ਦੇ ਹੋਣਹਾਰ ਨੌਜਵਾਨ ਨੇ, ਔਰ ਇਹ ਹਰ ਇੱਕ ਬੰਦੇ ਨਾਲ, ਕੋਈ ਵੀ ਇਨਸਾਨ ਆਉਂਦਾ ਇਹਦੇ ਕੋਲੋਂ, ਉਹਦੇ ਨਾਲ ਮੋਢਾ ਜੋੜ ਕੇ ਚੱਲਦੇ ਨੇ ਔਰ ਉਹਨਾਂ ਦੇ ਜਿੰਨੇ ਕੰਮ ਹੁੰਦੇ ਨੇ ਸਰਕਾਰੀ ਦਰਬਾਰੇ, ਉਹ ਵੀ ਕਰਦੇ ਨੇ ਜੀ।
ਹਾਂ ਹੂੰ ਹੂੰ ਹੂੰ
ਇਸ ਕਰਕੇ ਇਹਨਾਂ ਨੂੰ ਅੱਜ ਕਾਫੀ ਭਰਪੂਰ ਸਮਰਥਨ ਮਿਲਿਆ ਜੀ ਰਾਏ ਸਿੱਖ ਬਰਾਦਰੀ ਦਾ ਔਰ ਏਕਤਾ ਸਭਾ ਦਾ।
ਹੂੰ।
ਸਾਰੀਆਂ ਸਮੁੱਚੀਆਂ ਜਿੰਨੀਆਂ ਵੀ ਐਸਟੀ ਭਾਈਚਾਰਾ ਜਾਂ ਜਨਰਲ ਭਾਈਚਾਰਾ, ਸਭ ਇੱਥੇ ਸਾਰਿਆਂ ਦੀ ਸ਼ਮੂਲੀਅਤ ਹੋਈ ਹੈ ਜੀ।
ਧੰਨਵਾਦ ਬਾਈ ਜੀ।
Thank you ਜੀ, thank you.
ਫਿਰੋਜ਼ਪੁਰ ਤੋਂ ਹਰਨੇਕ ਸਿੰਘ ਭੁੱਲਰ ਦੇ ਨਾਲ ਰਾਜਵੀਰ ਸਿੰਘ ਕਚੂਰਾ ਦੀ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਐਂਡ ਲਾਈਕ ਜ਼ਰੂਰ ਕਰ ਲਓ ਤਾਂ ਕਿ ਪੰਜਾਬ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਤੁਹਾਡੇ ਚਾਹਣ ਵਾਲਿਆਂ ਤੱਕ ਇਹ ਪੋਸਟ ਜ਼ਰੂਰ ਪਹੁੰਚ ਸਕੇ।